ਸਤਿ ਸ੍ਰੀ ਅਕਾਲ ਜੀ। ਨਵੇਂ ਸਾਲ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਸਾਰਿਆਂ ਤੇ ਕਿਰਪਾ ਕਰੇ, ਸੱਚੇ ਪਾਤਸ਼ਾਹ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਨਵੇਂ ਨਰੋਏ ਰਹਿਣ, ਵਾਹਿਗੁਰੂ ਬਰਕਤਾਂ ਪਾਵੇ, ਪਰਿਵਾਰ 'ਚ ਵਾਧਾ ਕਰੇ, ਕਮਾਈਆਂ 'ਚ ਵਾਧਾ ਕਰੇ। ਅਤੇ ਅੱਜ ਜੀ ਆਪਾਂ ਲੱਗੇ ਹਾਂ ਬਣਾਉਣ ਅਲਸੀ, ਪੰਜਾਬ ਦੀ ਜਿਹੜੀ ਸਿਆਲ ਦੀ ਸਭ ਤੋਂ ਜ਼ਿਆਦਾ ਪਸੰਦ ਕੀਤੀ ਜਾਣ ਵਾਲੀ ਅਤੇ ਖਾਧੀ ਜਾਣ ਵਾਲੀ ਸਵੀਟ ਕਹਿ ਲਓ ਤੁਸੀਂ ਜਿਵੇਂ, ਪਰ ਆਪਾਂ ਟਰਡੀਸ਼ਨਲ ਲੈਂਗੁਏਜ 'ਚ ਕਹਿ ਦਿੰਦੇ ਨਾ ਭਾਂਡਾ ਬਣਾਇਆ ਅਸੀਂ। ਕੋਈ ਅਲਸੀ ਬਣਾ ਲੈਂਦਾ, ਕੋਈ ਵੇਸਣ, ਕੋਈ ਪੰਜੀਰੀ, ਕੁਝ ਨਾ ਕੁਝ ਹੈ ਨਾ। ਅਤੇ ਸਿਆਲ 'ਚ ਚੀਜ਼ਾਂ ਜਿਹੜੀਆਂ ਸਰੀਰ ਨੂੰ ਗਰਮੈਸ਼ ਦਿੰਦੀਆਂ ਵਾ ਅਤੇ ਆਪਾਂ ਜਿਹੜੀ ਆ ਵੀ ਠੰਡ ਝੱਲਣ ਦੇ ਕਾਬਲ ਹੁੰਦੇ ਹਾਂ। ਅਤੇ ਦੁੱਧ ਦਾ ਖੋਇਆ ਕਈ ਸਿੰਪਲ ਬਣਾ ਕੇ ਅਤੇ ਉਹਦੇ 'ਚ ਵੇਸਣ ਰਲਾ ਕੇ ਹੈ ਨਾ ਉਹ ਬਣਾ ਲੈਂਦੇ, ਜਾਂ ਸਿੰਪਲ ਖੋਇਆ ਵੀ ਖਾਂਦੇ ਆ। ਅਤੇ ਘਿਓ ਆਪਾਂ ਵਰਤਾਂਗੇ ਜੀ ਗੋਵਰਧਨ ਘੀ ਅਸੀਂ ਇਸਤੇਮਾਲ ਕਰ ਰਹੇ ਹਾਂ, ਵਧੀਆ ਵਾ, ਬਟ ਮੈਂ ਇਹ ਕਹੂੰਗੀ ਵੀ ਜੋ ਘਰ ਚੀਜ਼ ਆਪਾਂ ਬਣਾ ਲੈਂਦੇ ਉਹਦੇ ਨਾਲ ਦੀ ਕੋਈ ਵੀ ਬਜ਼ਾਰੀ ਚੀਜ਼ ਨਹੀਂ ਹੁੰਦੀ। ਬਾਕੀ ਹਾਂ, ਵੈਸੇ ਵਧੀਆ ਚੀਜ਼ ਹੈਗੀ ਆ, ਤੁਸੀਂ ਵਰਤਣਾ ਚਾਹੋ ਤਾਂ ਵਰਤ ਸਕਦੇ ਜੀ। ਅਤੇ ਸਭ ਤੋਂ ਪਹਿਲਾਂ ਅਲਸੀ ਜਿਹੜੀ ਆ ਮੈਂ ਭੁੰਨ ਲੈਣ ਲੱਗੀ ਹਾਂ। ਇਹ ਪੀਸੀ ਅਲਸੀ ਲਿਆਂਦੀ ਸੀ ਬਾਜ਼ਾਰੋਂ ਇੱਕ ਕਿੱਲੋ। ਅਤੇ ਇੱਥੇ ਵੀ ਮੈਂ ਇੱਕ ਟਿਪ ਦੇਣਾ ਚਾਹੂੰਗੀ ਕਿ ਅਲਸੀ ਜੇ ਤੁਸੀਂ ਘਰ ਲਿਆਣ ਕੇ ਖੁਦ ਪੀਸੋ ਨਾ, ਉਹ ਜ਼ਿਆਦਾ ਵਧੀਆ ਚੀਜ਼ ਹੈਗੀ, ਕਿਉਂਕਿ ਆਪਾਂ ਜਿੰਨਾ ਮਰਜ਼ੀ ਕਹਿ ਲਈਏ ਥੋੜ੍ਹਾ ਬਹੁਤ ਇਹ ਨਾ ਰਲਾ ਵਿੱਚ ਕਰ ਹੀ ਦਿੰਦੇ, ਕਿਉਂਕਿ ਜਿਹੜੀ ਚੱਕੀ 'ਚ ਅਲਸੀ ਪੀਂਹਦੇ ਆ, ਕੋਈ ਕਣਕ ਜਾਂ ਵੇਸਣ ਵਗੈਰਾ ਕੁਝ ਨਾ ਕੁਝ ਮਿਕਸ ਜ਼ਰੂਰ ਕਰਦੇ ਆ। ਅਲਸੀ ਆਪਾਂ ਪੀਸ ਲਈ ਆ, ਮੈਂ ਛਾਣ ਸੋਰੀ ਭੁੰਨ ਲਈ ਆ ਅਤੇ ਛਾਣ ਵੀ ਲਈ ਸੀ, ਪਹਿਲਾਂ ਵੀ ਛਾਣ ਲਈ ਸੀ, ਦੁਬਾਰਾ ਵੀ ਛਾਣ ਲਈ ਆ। ਅਤੇ ਹੁਣ ਆਪਾਂ ਜਿਹੜਾ ਵੇਸਣ ਆ ਉਹ ਭੁੰਨ ਲੈਣਾ ਵਾ। ਹਰ ਇੱਕ ਦਾ ਆਪਣਾ ਆਪਣਾ ਤਰੀਕਾ ਵਾ ਅਲਸੀ ਬਣਾਉਣ ਦਾ, ਪਰ ਜਿਸ ਤਰੀਕੇ ਨਾਲ ਅਸੀਂ ਅਲਸੀ ਬਣਾਉਂਦੇ, ਮੈਂ ਤੁਹਾਡੇ ਨਾਲ ਉਹ ਤਰੀਕਾ ਸ਼ੇਅਰ ਕਰਨ ਲੱਗੀ ਹਾਂ। ਇਸ ਤਰੀਕੇ ਨਾਲ ਅਲਸੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ ਅਤੇ ਬੱਚੇ ਬਜ਼ੁਰਗ ਸਾਰੇ ਇਸ ਨੂੰ ਖਾ ਸਕਦੇ ਆ। ਵੇਸਣ ਵੀ ਆਪਾਂ ਭੁੰਨ ਕੇ ਅਤੇ ਅਲਸੀ ਦੇ ਵਿੱਚ ਮਿਕਸ ਕਰ ਲੈਣਾ। ਪਹਿਲਾਂ ਜਿਹੜੀ ਸਿਰਫ ਅਲਸੀ ਹੀ ਆਪਾਂ ਉਹ ਭੁੰਨੀ ਸੀ, ਹੁਣ ਵੇਸਣ ਭੁੰਨ ਲਿਆ ਵਾ। ਇਹਨਾਂ ਦੋਵਾਂ ਚੀਜ਼ਾਂ ਨੂੰ ਆਪਾਂ ਚੰਗੇ ਤਰੀਕੇ ਨਾਲ ਮਿਕਸ ਕਰ ਲੈਣਾ। ਮਿਕਸ ਆਪਾਂ ਭਾਵੇਂ ਬਾਅਦ 'ਚ ਵੀ ਕਰ ਸਕਦੇ, ਪਰ ਇਹ ਆ ਵੀ ਜਿਵੇਂ ਘਿਓ ਠੰਡਾ ਹੋ ਗਿਆ, ਵੇਸਣ ਠੰਡਾ ਹੋ ਗਿਆ, ਫਿਰ ਉਹਨੂੰ ਮਿਕਸ ਕਰਨਾ ਔਖਾ ਹੋ ਜਾਂਦਾ ਵਾ ਅਤੇ ਨਾਲੋਂ ਨਾਲ ਗਰਮ ਗਰਮ ਚੀਜ਼ ਨੂੰ ਮਿਕਸ ਕਰਨਾ ਜਿਹੜਾ ਸੌਖਾ ਹੁੰਦਾ। ਹੁਣ ਮੈਂ ਇਹਦੇ 'ਚ ਪਾਉਣ ਲੱਗੀ ਜੀ ਇੱਕ ਕਿੱਲੋ ਖੋਇਆ ਵਾ, ਇਹ ਬਾਜ਼ਾਰੋਂ ਲਿਆਂਦਾ ਸੀ ਬਣਿਆ ਬਣਾਇਆ। ਅਤੇ ਖੋਆ ਜਿਹੜਾ ਵਾ ਠੰਡ ਦਾ ਕਰਕੇ ਫਿਰ ਇੱਦਾਂ ਹੋ ਜਾਂਦਾ ਵਾ ਨਾ ਕਰੜਾ ਜਿਹਾ, ਇਹਨੂੰ ਥੋੜ੍ਹਾ ਆਪਾਂ ਦੁੱਧ ਪਾ ਕੇ ਅਤੇ ਨਰਮ ਕਰ ਲੈਣਾ ਵਾ, ਲੀਕੁਇਡ ਜਿਹੀ ਪੋਜੀਸ਼ਨ 'ਚ ਲੈ ਆਉਣਾ ਵਾ, ਥੋੜ੍ਹਾ ਰਿੰਨ ਲੈਣਾ ਵਾ, ਕਿਉਂਕਿ ਜਿਹੜਾ ਤੁਸੀਂ ਦੁੱਧ ਪਾਇਆ ਉਹ ਵੀ ਥੋੜ੍ਹਾ ਆਪਾਂ ਨੂੰ ਰਿੰਨਣਾ ਪੈਣਾ ਵਾ। ਜੇ ਨਿਰਾ ਦੁੱਧ ਰਹੂਗਾ ਤਾਂ ਫਿਰ ਅਲਸੀ ਆਪਣੀ ਖਰਾਬ ਹੋ ਜੂਗੀ। ਅਤੇ ਹੁਣ ਇਹ ਖੋਇਆ ਵੀ ਆਪਾਂ ਇਹਦੇ ਵਿੱਚ ਮਿਕਸ ਕਰ ਲੈਣਾ ਵਾ। ਪਹਿਲਾਂ ਦੋ ਚੀਜ਼ਾਂ ਹੋ ਗਈਆਂ ਵਾ, ਅਲਸੀ ਅਤੇ ਵੇਸਣ, ਹੁਣ ਤੀਸਰੀ ਚੀਜ਼ ਆ ਗਈ ਹੈ ਜੀ ਇਹਦੇ ਵਿੱਚ ਖੋਇਆ, ਉਹ ਵੀ ਆਪਾਂ ਗਰਮ ਗਰਮ ਹੀ ਇਹਦੇ ਵਿੱਚ ਮਿਕਸ ਕਰ ਲੈਣਾ ਵਾ। ਅਤੇ ਇਹਨਾਂ ਤਿੰਨਾਂ ਚੀਜ਼ਾਂ ਨੂੰ ਮਿਕਸ ਕਰਕੇ ਆਪਾਂ ਰੱਖ ਲੈਣਾ। ਅਤੇ ਨਾਲ ਹੀ ਹੁਣ ਆਪਾਂ ਇਸ ਤੋਂ ਬਾਅਦ ਬਣਾਉਣਾ ਵਾ ਗੁੜ ਦਾ ਸਿਰਪ।
ਕਈ ਤਾਂ ਖੰਡ ਮਿਕਸ ਕਰਦੇ, ਪਰ ਅਲਸੀ ਦੇ ਵਿੱਚ ਜ਼ਿਆਦਾ ਗੁੜ ਹੀ ਜਿਹੜਾ ਵਾ ਉਹੀ ਇਹਦਾ ਟੇਸਟ ਵਧੀਆ ਬਣਾਉਂਦਾ ਵਾ। ਥੋੜ੍ਹਾ ਆਪਾਂ ਘਿਓ ਪਾ ਕੇ ਅਤੇ ਉਹਦੇ ਵਿੱਚ ਗੁੜ ਜਿਹੜਾ ਵਾ ਉਹਨੂੰ ਜਿਵੇਂ ਜਿਵੇਂ ਆਪਾਂ ਤੱਤਾ ਕਰਦੇ ਜਾਵਾਂਗੇ, ਤਿਵੇਂ ਤਿਵੇਂ ਉਹਨੇ ਲਿਕੁਇਡ ਫੋਮ 'ਚ ਹੁੰਦੇ ਜਾਣਾ ਵਾ। ਹਾਂ, ਇੱਕ ਜ਼ਰੂਰ ਹੈ ਕਿ ਗੁੜ ਜਿਹੜਾ ਜੇ ਮੈਂ ਤੁਹਾਡੇ ਕੋਲ ਪੇਸੀ ਵਾਲਾ ਹੈ ਨਾ ਆਪਾਂ ਲਿਆਉਂਦੇ ਹਾਂ, ਅਤੇ ਗੁੜ ਨੂੰ ਪਹਿਲਾਂ ਕੁੱਟ ਲਓ, ਬਰੀਕ ਕਰ ਲਓ, ਕਿਉਂਕਿ ਜਦੋਂ ਪੂਰੀ ਦੀ ਪੂਰੀ ਆਪਾਂ ਪੇਸੀ ਪਾਉਂਦੇ ਨਾ, ਉਹਨੂੰ ਫਿਰ ਕੜਛੀ ਦੇ ਨਾਲ ਤੋੜਨਾ। ਵੈਸੇ ਤਾਂ ਜਿਉਂ ਜਿਉਂ ਗਰਮ ਹੁੰਦਾ ਜਾਂਦਾ ਵਾ, ਨਰਮ ਹੋ ਕੇ ਟੁੱਟਦਾ ਜਾਂਦਾ ਵਾ, ਪਰ ਔਖਾ ਹੁੰਦਾ ਕਿਸੇ ਵੇਲੇ ਕੜਾਹੀ ਮੂਧੀ ਹੋ ਜੇ ਜਾਂ ਸਾਰਾ ਆਪਣੇ ਉੱਪਰ ਪੈ ਜੇ, ਅਤੇ ਪਹਿਲਾਂ ਪੀਹ ਕੇ ਪਾਇਆ ਹੋਵੇ ਤਾਂ ਵਧੀਆ ਗੱਲ ਹੈ। ਜਿਵੇਂ ਗੁੜ ਇੱਕ ਵਾਰੀ ਘੁਲ ਗਿਆ ਸਾਰਾ, ਹੈ ਨਾ, ਉਬਾਲ ਜਿਹਾ ਆ ਗਿਆ, ਅਤੇ ਉਹਨੂੰ ਆਪਾਂ ਇਹਨਾਂ ਜਿਹੜੀਆਂ ਪਹਿਲਾਂ ਅਲਸੀ ਬੇਸਣ ਹੈਗਾ, ਖੋਇਆ ਵਾ, ਉਹਦੇ ਵਿੱਚ ਵਧੀਆ ਤਰੀਕੇ ਨਾਲ ਇਹਨੂੰ ਮਿਕਸ ਕਰ ਲੈਣਾ। ਇਹ ਮਿਕਸਚਰ ਬਹੁਤ ਪਰਫੈਕਟ ਤੁਹਾਡਾ, ਤੁਸੀਂ ਸਾਰੀਆਂ ਚੀਜ਼ਾਂ ਵਧੀਆ ਤਰੀਕੇ ਨਾਲ ਮਿਕਸ ਕਰਨੀਆਂ ਤਾਂ ਕਿ ਇਹ ਨਾ ਹੋਵੇ ਵੀ ਕਿਤੇ ਮਿੱਠਾ ਰਲੇ, ਕਿਤੇ ਨਾ ਰਲੇ। ਫਿਰ ਆਪਾਂ ਇਹਦੀਆਂ ਬਣਾ ਲੈਣੀਆਂ ਜੀ ਪਿੰਨੀਆਂ। ਚਾਹੇ ਤੁਸੀਂ ਇੱਦਾਂ ਖੁੱਲ੍ਹੀ ਰੱਖ ਲਓ, ਕੌਲੀ ਚਮਚੇ ਨਾਲ ਖਾਓ, ਚਾਹੇ ਤੁਸੀਂ ਇਹਦੀਆਂ ਪਿੰਨੀਆਂ ਬਣਾ ਲਓ ਜਾਂ ਪੇਸੀਆਂ ਬਣਾ ਲਓ, ਉਹ ਤੁਹਾਡੀ ਮਰਜ਼ੀ ਆ। ਪਰ ਜ਼ਿਆਦਾ ਟਰਡੀਸ਼ਨਲ ਜਿਹੜੀਆਂ ਉਹ ਪਿੰਨੀਆਂ ਹੀ ਬਣਾਈਆਂ ਜਾਂਦੀਆਂ ਵਾ। ਅਤੇ ਨਾਲ ਹੀ ਆਪਾਂ ਧਰਤੀ ਹੈ ਚਾਹ, ਕਿਉਂਕਿ ਦੋ ਢਾਈ ਘੰਟੇ ਲੱਗ ਗਏ ਸੀ ਮੈਨੂੰ ਇਹ ਸਾਰਾ ਕੰਮ ਕਰਦਿਆਂ, ਅਤੇ ਚਾਹ ਦੀ ਸਾਰੇ ਵੇਟ ਕਰਨ ਡੇ ਸੀ। ਔਰ ਨਾਲ ਆਪਾਂ ਗਰਮ ਗਰਮ ਸਾਰਿਆਂ ਨੂੰ ਦਿੰਦੇ ਹਾਂ ਅਲਸੀ ਖਾਣ ਵਾਸਤੇ। ਅਤੇ ਇਸ ਤਰ੍ਹਾਂ ਅਲਸੀ ਬਣਾਓਗੇ, ਡਰਾਈ ਫਰੂਟ ਤੁਸੀਂ ਕੋਈ ਮਿਕਸ ਕਰਨਾ ਉਹ ਤੁਹਾਡੀ ਆਪਣੀ ਇੱਛਾ ਵਾ, ਪਰ ਕੋਈ ਵੀ ਡਰਾਈ ਫਰੂਟ ਮਿਕਸ ਕਰਨ ਦੀ ਲੋੜ ਨਹੀਂ ਹੈਗੀ। ਬਹੁਤ ਜ਼ਿਆਦਾ ਟੇਸਟੀ ਅਲਸੀ ਬਣਦੀ ਆ, ਬਹੁਤ ਜ਼ਿਆਦਾ, ਕਿਉਂਕਿ ਇਹ 'ਚ ਖੋਇਆ ਬੇਸਣ ਜਿਹੜਾ ਵਾ ਉਹ ਉਹਦੇ ਟੇਸਟ ਨੂੰ ਹੋਰ ਦੁੱਗਣਾ ਕਰ ਦਿੰਦਾ। ਅਤੇ ਇਹਦੀ ਜਿਵੇਂ ਤਸੀਰ ਗਰਮ ਹੁੰਦੀ ਆ ਅਤੇ ਖੋਏ ਬੇਸਣ ਨਾਲ ਇਹ ਹੋ ਜਾਂਦਾ ਵਾ ਕਿ ਬੱਚੇ ਵੀ ਇਹਨੂੰ ਖਾ ਸਕਦੇ ਆ, ਆਪਾਂ ਨੂੰ ਕੋਈ ਡਰ ਨਹੀਂ ਹੁੰਦਾ ਵੀ ਹਾਂ ਉਹਨਾਂ ਨੂੰ ਅਲਸੀ ਨਹੀਂ ਦੇਣੀ ਜਾਂ ਕਿੱਦਾਂ ਵਾ।
ਕਿੱਦਾਂ ਦੀ ਬਣੀ ਅਲਸੀ?
ਅਤੇ ਤੁਸੀਂ ਵੀ ਇਸ ਤਰੀਕੇ ਨਾਲ ਅਲਸੀ ਬਣਾਓ ਅਤੇ ਆਪਣੇ ਪਰਿਵਾਰ ਨੂੰ ਖਵਾਓ। ਬਾਕੀ ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ।
ਕੀ ਵੇਖਣ ਡਏ ਜੇ? ਤੇਰੀ
ਇਸ ਤਰ੍ਹਾਂ ਦੀਆਂ ਵਧੀਆ ਵਧੀਆ ਰੈਸਪੀਜ਼ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ। ਅਤੇ ਬਾਕੀ ਮੈਂ ਸਾਰਿਆਂ ਦੇ ਜਿਹੜੇ ਆ ਕਮੈਂਟ ਲੈ ਰਹੀ ਸੀ ਆਪਣੇ ਪਰਿਵਾਰ ਦੇ ਵੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਹੈ ਅਲਸੀ, ਅਤੇ ਸਾਰਿਆਂ ਨੂੰ ਪਸੰਦ ਆਈ ਸੀ।
ਠੀਕ ਬਣੀ ਜੀ? ਡੈਡੀ, ਹੋਰ ਲੈਣੀ ਜੇ ਅਲਸੀ?
ਅਤੇ ਸਿਆਲ 'ਚ ਤੁਸੀਂ ਵੀ ਬਣਾਓ ਇੱਦਾਂ ਦੀਆਂ ਵਧੀਆ ਵਧੀਆ ਚੀਜ਼ਾਂ ਅਤੇ ਆਪਣੇ ਪਰਿਵਾਰ ਨੂੰ ਖਵਾਓ। ਅਤੇ ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਖੁਸ਼ ਰਹੋ ਜੀ। ਵਾਹਿਗੁਰੂ ਸਾਰਿਆਂ ਨੂੰ ਲੰਬੀ ਉਮਰ ਦੇਵੇ, ਕਮਾਈਆਂ ਦੇਵੇ। ਅਤੇ ਆਹ ਜੀ ਬਣ ਗਈ ਆਪਣੀ ਸਾਰੀ ਅਲਸੀ। ਠੀਕ ਹੈ ਜੀ, ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। ਰੱਬ ਰਾਖਾ ਜੀ।